ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਜਦੋਂ ਤੋਂ ਸੱਤਾ ਵਿੱਚ ਆਈ ਹੈ, ਉਦੋਂ ਤੋਂ ਹੀ ਪੰਜਾਬ ਸਰਕਾਰ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਹੀ ਏਕੜ ਜਿਹੜੀ ਨਜਾਇਜ਼ ਕਬਜ਼ੇ ਵਾਲੀ ਪੰਚਾਇਤੀ ਜ਼ਮੀਨ ਹੈ, ਉਸ ਨੂੰ ਛੁਡਵਾਇਆ ਹੈ। ਹੁਣ ਇਸੇ ਲੜੀ ਦੇ ਵਿੱਚ ਪੰਚਾਇਤੀ ਮੰਤਰੀ ਭੁੱਲਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਡੇਰਾ ਬੱਸੀ ਦੇ ਪਿੰਡ ਸੁੰਦਰਾਂ ਦੇ ਵਿੱਚ ਪਹੁੰਚੇ ਖੁਦ ਮੰਤਰੀ ਸਾਹਿਬ ਨੇ ਟਰੈਕਟਰ ਚਲਾ ਕੇ ਖੜੀ ਹੋਈ ਕਣਕ ਦੀ ਫਸਲ ਨੂੰ ਵਾਹ ਦਿੱਤਾ ਤੇ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ। ਪੰਜਾਬ ਸਰਕਾਰ ਦਾ ਕਬਜ਼ਾ ਹੋ ਗਿਆ ਹੈ। ਪੰਚਾਇਤੀ ਮੰਤਰੀ ਨੇ ਕਿਹਾ ਕਿ ਉਹ ਇਸ ਪੰਚਾਇਤ ਦੀ ਬੋਲੀ ਕਰਵਾਉਣਗੇ ਤੇ ਖੁੱਲੀ ਬੋਲੀ ਦੌਰਾਨ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਇਸ ਤੋਂ ਫਾਇਦਾ ਹੋਵੇਗਾ। ਨਾਲ ਹੀ ਉਹਨਾਂ ਦੇ ਵੱਲੋਂ ਇੱਕ ਗੱਲ ਹੋਰ ਕੀਤੀ ਗਈ, ਜੇਕਰ ਖੁੱਲੀ ਬੋਲੀ ਨਹੀਂ ਹੁੰਦੀ ਜਾਂ ਕੋਈ ਇਸ ਦੀ ਬੋਲੀ ਨਹੀਂ ਲਗਾਉਂਦਾ, ਉਸ ਕੰਡੀਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਭਾਗ ਖੁਦ ਇੱਥੇ ਵਾਹੀ ਕਰੇਗਾ, ਬੜੀ ਉਪਜਾਊ ਜ਼ਮੀਨ ਹੈ। ਨਾਲ ਹੀ ਉਹਨਾਂ ਨੇ ਅਧਿਕਾਰੀਆਂ ਨੂੰ ਵੀ ਅਲਟੀਮੇਟਮ ਦੇ ਦਿੱਤਾ, ਚੇਤਾਵਨੀ ਦੇ ਦਿੱਤੀ ਕਿ ਜਿਨ੍ਹਾਂ ਦਾ ਵੀ ਪੰਚਾਇਤੀ ਜ਼ਮੀਨ ਤੇ ਕਬਜ਼ਾ ਹੈ ਤੇ ਸਰਕਾਰੀ ਮਿਲੀ ਭੁਗਤ ਹੈ ਤੇ ਜਿਸ ਦੇ ਵਿੱਚ ਅਫਸਰਸ਼ਾਹੀ ਦੀ ਸ਼ਹਿ ਹੈ, ਉਹ ਸਾਰੇ ਸਾਵਧਾਨ ਹੋ ਜਾਣ, ਅਫਸਰਾਂ ਤੇ ਵੀ ਕਾਰਵਾਈ ਹੋ ਸਕਦੀ ਹੈ। ਪੰਚਾਇਤੀ ਮੰਤਰੀ ਕਿਸ ਤਰੀਕੇ ਨਾਲ ਟਰੈਕਟਰ ਚਲਾ ਕੇ ਖੁਦ ਕਬਜ਼ਾ ਛੁਡਵਾ ਰਹੇ ਨੇ, ਦੇਖੋ।